ਪਰ ਇਹ ਘਾਟਾ ਉਹ ਪਿਆ ਜਿਹੜਾ ਪੂਰਾ ਨਹੀਂ ਹੋ ਸਕਦਾ। ਮੈਂ ਸਮਝਦਾ ਇਹ ਪਰਿਵਾਰ ਨੂੰ ਨਹੀਂ, ਸਾਡੇ ਸ਼ਹਿਰ ਨੂੰ ਵੀ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਘਾਟਾ ਪਿਆ ਵਾ। ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ। ਇਹ ਰੰਗਲੇ ਵੀਰ ਦੇ ਲਈ ਹਮੇਸ਼ਾ ਸਾਡੀਆਂ ਅੱਖਾਂ ਨੇ ਤਰਸਦੇ ਰਹਿਣਾ। ਘਰ ਦੀ ਖੁਸ਼ਹਾਲੀ ਤਾਂ ਸੀਗੀ, ਪਰ ਆਹ ਕਮੀ ਦੇ ਨਾਲ ਘਰ ਦੀ ਖੁਸ਼ਹਾਲੀ ਘਟ ਗਈ। ਸਭ ਨਾਲੋਂ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ, ਇਹ ਘਾਟਾ।
ਸਰ, ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪੈ ਗਿਆ, ਤੁਹਾਡੇ ਜਿਹੜੇ ਸਾਥੀ, ਤੁਹਾਡੇ ਬ- ਬਹੁਤ ਪਿਆਰੇ ਮਿੱਤਰ ਦੁਨੀਆ ਨੂੰ ਫਾਨੀ ਸੰਸਾਰ ਨੂੰ।
ਕੀ ਕਰੀਏ ਜੀ, ਇਹਦੇ ਅੱਗੇ ਜ਼ੋਰ ਨਹੀਂ, ਜੋ ਪਰਮਾਤਮਾ ਦਾ ਭਾਣਾ ਵਾ ਉਹਨੂੰ ਮੰਨਣਾ ਪੈਣਾ। ਪਰ ਇਹ ਘਾਟਾ ਉਹ ਪਿਆ ਜਿਹੜਾ ਪੂਰਾ ਨਹੀਂ ਹੋ ਸਕਦਾ। ਜਦੋਂ ਨਾਲ ਦਾ ਸਾਥੀ, ਨਾਲ ਦਾ ਵੀਰ ਦੁਨੀਆ ਦੇ ਵਿੱਚੋਂ ਚੱਲ ਜਾਵੇ ਤਾਂ ਫਿਰ ਇਹ ਘਾਟਾ ਜਿਹੜਾ ਵਾ, ਮੈਂ ਸਮਝਦਾ ਇਹ ਪਰਿਵਾਰ ਨੂੰ ਨਹੀਂ, ਸਾਡੇ ਸ਼ਹਿਰ ਨੂੰ ਵੀ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਘਾਟਾ ਪਿਆ ਵਾ। ਨਾ ਪੂਰਾ ਹੋਣ ਵਾਲਾ ਘਾਟਾ ਵਾ।
ਸਰ, ਤੁਹਾਡੇ ਤੁਹਾਡੇ ਨਾਲ ਬੜਾ ਪਿਆਰ ਸੀਗਾ ਅਕਸਰ।
ਇਹੋ ਜਿਹੇ ਰੰਗਲੇ ਸਾਥੀ ਕਿਤੇ ਮਿਲਦੇ ਨੇ? ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ, ਪਰ ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਰੰਗਲੇ ਵੀਰ ਦੇ ਲਈ ਹਮੇਸ਼ਾ ਸਾਡੀਆਂ ਅੱਖਾਂ ਨੇ ਤਰਸਦੇ ਰਹਿਣਾ। ਪਰ ਕੀਤਾ ਕੀ ਜਾਵੇ, ਇਹਦੇ ਅੱਗੇ ਜ਼ੋਰ ਨਹੀਂ ਕਿਸੇ ਦਾ।
ਸਰ, ਬੇਬਾਕ ਲੀਡਰ ਸੀ, ਬੇਬਾਕ ਲੀਡਰ ਸੀ।
ਦੇਖੋ, ਸੱਚਾ ਬੰਦਾ ਹਮੇਸ਼ਾ ਬੇਬਾਕ ਹੀ ਗੱਲ ਕਰਦਾ ਵਾ। ਜਦੋਂ ਬੰਦਾ ਜਿਹੜੀ ਗੱਲ ਸੱਚਾਈ ਨਾਲ ਕਹਿਣੀ ਹੋਵੇ, ਉਹ ਬੇਬਾਕ ਹੀ ਕਹਿੰਦਾ ਹੁੰਦਾ ਵਾ।
ਸਰ, ਤੁਸੀਂ ਵੀ ਰਾਤ ਇੱਥੇ ਸੀਗੇ, ਕੁਝ ਵਜ੍ਹਾ ਪਤਾ ਲੱਗ ਪਾਈ, ਕੀ ਵਜ੍ਹਾ ਹੋਈ?
ਨਹੀਂ, ਵਜ੍ਹਾ ਹੁਣ ਦੇਖੋ, ਉਹਦੀ ਆਪਣੀ ਇੱਕ ਐਕਸੀਡੈਂਟ ਆ ਕੇਸ, ਆਪਣਾ ਉਹਦਾ ਲਾਇਸੈਂਸੀ ਵੈਪਨ ਆ, ਉਹ ਸਾਫ਼ ਕਰਦੇ ਕਰਦੇ ਕਿਤੇ ਕੁਰਸੀ ਤੇ ਬੈਠੇ ਉਹਦੇ ਵਿੱਚ ਇੱਕ ਅੱਧਾ ਕੋਈ ਫੈਰ ਰਹਿ ਗਿਆ, ਉਹਦੇ ਨਾਲ ਭਾਣਾ ਵਾਪਰ ਗਿਆ।
ਸਰ, ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ? ਕਿਉਂਕਿ ਇਹ ਵੀ ਲੱਗ ਰਿਹਾ, ਕਹਿੰਦੇ ਕਿ ਅੰਦਰ ਪਰਿਵਾਰ ਦੇ ਨਾਲ ਅਣਬਣ ਵੀ ਹੋਈ ਸੀ ਥੋੜੀ।
ਦੇਖੋ, ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਬੇਫਜ਼ੂਲ ਗੱਲ ਆ। ਪਰਿਵਾਰ ਹੱਸਦਾ ਪਰਿਵਾਰ ਸੀ, ਖੁਸ਼ਹਾਲ ਪਰਿਵਾਰ ਸੀ। ਐਸੇ ਘਰਾਂ ਦੇ ਵਿੱਚ ਕਿਸ ਗੱਲ ਦੀ ਕਮੀ ਸੀਗੀ? ਸਾਰਾ ਕੁਝ ਹੀ ਸੀਗਾ, ਪਰ ਆਹ ਸਮਾਂ ਜਿਹੜਾ ਆ ਗਿਆ, ਇਹ ਮਾੜਾ ਆ ਗਿਆ। ਪਰਮਾਤਮਾ ਨੇ ਇਹ ਘੜੀ ਜਿਹੜੀ ਹੈ, ਸਾਰੇ ਹਮੇਸ਼ਾ ਹੀ ਬ- ਬੱਚਾ, ਬੇਟੀ ਡਾਕਟਰ ਆ, ਬੇਟਾ ਲਾਇਕ ਆ, ਭਾਬੀ ਸਾਡੀ ਅਹ, ਆਪ ਪਰਿਵਾਰ ਨੂੰ ਚਲਾਉਣ ਵਾਲੀ ਔਰਤ ਆ।
ਬਹੁਤ ਬਹੁਤ ਪੋਜ਼ਿਟਿਵ ਸੀਗੇ ਹਮੇਸ਼ਾ, ਚੜ੍ਹਦੀ ਕਲਾ ਵਾਲੇ।
ਜਿਹੜਾ ਇਹ ਇਹ ਤਾਂ ਹੁਣ ਐਵੇਂ ਬੇਫਜ਼ੂਲ ਗੱਲ ਜਿਹੜਾ ਮਰਜ਼ੀ ਕੋਈ ਬੰਦਾ ਜੋੜੇ। ਘਰ ਦੀ ਖੁਸ਼ਹਾਲੀ ਤਾਂ ਸੀਗੀ, ਪਰ ਆਹ ਕਮੀ ਦੇ ਨਾਲ ਘਰ ਦੀ ਖੁਸ਼ਹਾਲੀ ਘਟ ਗਈ। ਇਹ ਕਮੀ ਨਹੀਂ ਪੂਰੀ ਹੋ ਸਕਦੀ।
ਲੱਗਦਾ ਜੀ ਇਕੱਲੇ ਸਿਰਫ ਪਰਿਵਾਰ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ।
Thank you. ਦੇਖੋ, ਇਹ ਪੂਰੇ ਪੂਰੇ ਪੰਜਾਬ ਨੂੰ ਔਰ ਪੂਰੇ ਸ਼ਹਿਰ ਨੂੰ ਘਾਟਾ ਪਿਆ। ਗੋਗੀ ਇੱਕ ਰੰਗਲਾ ਸਾਥੀ ਸੀ, ਰੰਗਲਾ ਵੀਰ ਸੀਗਾ, ਇਹਦਾ ਘਾਟਾ ਨਹੀਂ ਪੂਰਾ ਹੋ ਸਕਦਾ।
ਮੁੱਖ ਮੰਤਰੀ ਪੰਜਾਬ ਕਹਿੰਦੇ ਪਹੁੰਚ ਰਹੇ ਨੇ, ਕਹਿੰਦੇ ਵੀ ਉਹ ਵੀ ਕਹਿੰਦੇ
ਬੜੇ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਨੇ, ਉਹਨਾਂ
ਦੇਖੋ,
ਪਹੁੰਚਣ।
ਦੇ ਬੁੱਢੇ ਨਾਲੇ ਦਾ ਵੀ ਜ਼ਿਕਰ ਕਰ ਰਹੇ ਸੀ।
ਆਉਣਾ ਵਾ ਉਹਨਾਂ ਦਾ, ਮੁੱਖ ਮੰਤਰੀ ਸਾਹਿਬ ਦਾ ਕਲੀਗ ਸੀ, ਮੁੱਖ ਮੰਤਰੀ ਸਾਹਿਬ ਦਾ ਪਿਆਰਾ ਸੀ, ਸਾਰਿਆਂ ਦਾ ਹੀ ਪਿਆਰਾ ਸੀਗਾ। ਜਿੰਨੇ ਅਸੀਂ ਬਾਨਵੇਂ ਚੁਰਾਨਵੇਂ ਮੈਂਬਰ ਪੰਜਾਬ ਦੀ ਜਨਤਾ ਨੇ ਭੇਜੇ ਆ ਵਿਧਾਨ ਸਭਾ 'ਚ, ਸਭ ਨਾਲੋਂ ਵੱਖਰੀ ਪਹਿਚਾਣ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ। ਇਹ ਘਾਟਾ ਪੂਰਾ ਨਹੀਂ ਹੋ ਸਕਦਾ।
ਅੱਛਾ, ਬਹੁਤ ਸਾਰੇ ਕੰਮ ਸੀ ਉਹਨਾਂ ਦੇ ਜਿਹੜੇ ਅਧੂਰੇ ਰਹਿ ਗਏ, ਭਾਵੇਂ ਬੁੱਢੇ ਨਾਲੇ ਦਾ ਜ਼ਿਕਰ ਕਰੀਏ, ਉਹ ਹਮੇਸ਼ਾ ਕਰਦੇ ਸੀ।
ਕੰਮ
ਹੁਣ ਤੁਹਾਡੇ ਸਾਰੇ ਸਾਥੀ ਮਿਲ ਕੇ ਉਹਨਾਂ ਦੇ ਉਹ ਸੁਪਨੇ ਪੂਰੇ ਕਰੋਗੇ?
ਦੇਖੋ, ਕੰਮ ਸਾਰੇ ਹੀ ਚੱਲਦੇ ਰਹਿੰਦੇ ਆ, ਪਰ ਬੰਦਿਆਂ ਦੀ ਘੱਟ ਜਿਹੜੀ ਘਾਟ ਆ ਉਹ ਪੂਰੀ ਨਹੀਂ ਹੁੰਦੀ। ਕੰਮ ਸਾਰੇ ਹੀ ਚੱਲਦੇ ਰਹਿਣੇ ਆ, ਜੇ ਅਸੀਂ ਨਹੀਂ ਹੋਵਾਂਗੇ ਤਾਂ ਦੁਨੀਆ ਤਾਂ ਚੱਲੀ ਜਾਣੀ ਆ, ਪਰ ਬੰਦਿਆਂ ਦੀ ਜਿਹੜੀ ਕਮੀ ਆ ਉਹ ਪੂਰੀ ਨਹੀਂ ਹੋ ਸਕਦੀ। ਸ਼ੁਕਰੀਆ।
ਸਰ, ਤੁਹਾਡੇ ਨਾਲ ਹਰ ਸਮੇਂ ਗੱਲਬਾਤ ਹੁੰਦੀ ਸੀ, ਕਹਿੰਦੇ ਇੱਕ ਇੱਕ ਦਿਨ ਦੇ ਵਿੱਚ ਕਈ ਵਾਰ ਗੱਲਬਾਤ ਜਿਹੜੀ ਹੁੰਦੀ ਸੀਗੀ। ਅਹ, ਕੱਲ੍ਹ ਅੱਜ ਕੈਬਨਿਟ ਜਿਸ ਤਰ੍ਹਾਂ ਮੀਟਿੰਗ
ਇੱਕ ਇੱਕ ਕੱਲ ਦਾ ਦਿਨ ਜਿਹੜਾ ਉਹ ਮਨਹੂਸ ਦਿਨ ਨਹੀਂ, ਕੱਲ ਦੇ ਮਨਹੂਸ ਦਿਨ ਨਹੀਂ ਹੋਈ, ਅੱਗੇ ਪਿੱਛੇ ਹਰ ਰੋਜ਼ ਹੀ ਹੁੰਦੀ ਸੀਗੀ, ਹਰ ਰੋਜ਼। ਮੇਰੇ ਖਿਆਲ ਨਾਲ ਕੋਈ ਦਿਨ ਨਹੀਂ ਇਹੋ ਜਿਹਾ। ਪਰਸੋਂ ਅਸੀਂ ਸਾਰਾ ਦਿਨ ਬੱਗਾ ਜੀ, ਮੈਂ, ਅੱਠ ਘੰਟੇ ਅਸੀਂ ਇਕੱਠੇ ਹੀ ਰਹੇ ਆ। ਪਰ ਇਹ ਕਮੀਆਂ ਜਿਹੜੀ ਆ, ਇਹਦੀ ਕੋਈ ਘਾਟ ਪੂਰੀ ਨਹੀਂ ਹੋ ਸਕਦੀ, ਬਹੁਤ ਜ਼ਿਆਦਾ ਕਮੀ ਹੋ ਗਈ।
ਬਿਲਕੁਲ।